ਆਵਾਜ਼ ਆਉਂਦੀ ਹੈ ਘੂੰ ਘੂੰ ਦੀ ਆਵਾਜ਼, ਦੇਖੋ ਹੀਰੋ ਹਾਂਡੇ ਮੋਟਰਸਾਈਕਲ ਦੇ ਵਿੱਚ ਤੁਸੀਂ ਆਵਾਜ਼ ਸੁਣਦੇ ਹੋਵੋਗੇ। ਉਹ ਬਹੁਤ ਵੀਰ ਕੀ ਕਰਦੇ ਨੇ, ਆਹ ਹੁੰਦਾ ਇੱਕ। ਲੈ ਵੀ ਦੋਸਤੋ, ਸਾਰੇ ਵੀਰਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਮੁੰਡੇ ਆਪਣੇ ਟ੍ਰੇਨਿੰਗ ਤੇ ਆਏ ਹੋਏ ਨੇ ਤੇ ਇਹਨਾਂ ਨੂੰ ਆਪਾਂ ਦੱਸਾਂਗੇ ਜਿਹੜੇ ਇੰਜਨ ਦੀ ਫੁੱਲ ਫਿਟਿੰਗ ਬਾਰੇ ਤੇ ਇੰਜਨ ਨੂੰ ਕਿਵੇਂ ਕੰਪਲੀਟ ਕੀਤਾ ਜਾਂਦਾ ਤੇ ਕਿਹੜੀ ਕਿਹੜੀ ਚੀਜ਼ਾਂ ਧਿਆਨ ਰੱਖੇ ਜਾਂਦੇ ਨੇ, ਇਹ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਚੀਜ਼ਾਂ ਬਾਰੇ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਹੈ ਵੀ ਮੋਟਰਸਾਈਕਲ ਦਾ ਇੰਜਨ ਜਦ ਵੀ ਅਸੈਂਬਲ ਕਰਵਾਉਂਦੇ ਆ ਤਾਂ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਕਿਵੇਂ ਅਸੈਂਬਲ ਹੁੰਦਾ, ਇਸੇ ਵੀਡੀਓ ਵਿੱਚ ਦੱਸਾਂਗੇ, ਠੀਕ ਹੈ ਜੀ। ਤੇ ਇਹਦੇ ਕਾਫੀ ਜ਼ਿਆਦਾ ਪਾਰਟ ਆਉਣਗੇ, ਇੰਜਨ ਦੇ ਫੁੱਲ ਪਾਰਟ ਆਉਣਗੇ, ਉਹ ਤੁਸੀਂ ਸਾਰੇ ਦੇਖਿਓ। ਆਪਾਂ ਕੱਲਾ ਕੱਲਾ ਕਰ ਪਾਰਟ ਆ ਕਰਕੇ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਲੈ ਵੀ ਹੁਣ ਆਪਾਂ ਜਿਹੜਾ ਮੋਟਰਸਾਈਕਲ ਦਾ ਸੈਂਟਰ ਹੈ ਅੱਜ ਉਹਨੂੰ ਕੰਪਲੀਟ ਕਰਾਂਗੇ ਤੇ ਅਗਲੇ ਪਾਰਟ ਦੇ ਵਿੱਚ ਇਹਦਾ ਕਲੱਚ ਸੈਂਟਰ ਹੋਊ ਉਹਦਾ ਕਰਾਂਗੇ। ਅਲੱਗ-ਅਲੱਗ ਪਾਰਟਾਂ ਦੇ ਵਿੱਚ ਆਪਾਂ ਸਾਰੀ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਕੱਲੀ ਕੱਲੀ ਗੱਲ ਦਾ ਪਤਾ ਲੱਗੂ, ਠੀਕ ਹੈ ਜੀ ਮੁੰਡਿਓ?
ਹਾਂਜੀ।
ਤੇ ਹੁਣ ਤੁਸੀਂ ਧਿਆਨ ਰੱਖਣਾ ਹੈ, ਸਮਝ ਲੈਣਾ ਗੱਲ ਨੂੰ ਪੂਰੀ ਨੂੰ ਪ੍ਰੋਪਰ ਤਰੀਕੇ ਨਾਲ ਵੀ ਇੰਜਨ ਨੂੰ ਕਿਵੇਂ ਫਿੱਟ ਕਰਨਾ ਹੈ, ਵੀ ਪਹਿਲਾਂ ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖਣਾ ਹੈ, ਠੀਕ ਹੈ ਜੀ।
ਹੂੰ।
ਸਭ ਤੋਂ ਪਹਿਲਾਂ ਤੁਸੀਂ ਜਿਹੜੇ ਬੈਰਿੰਗ ਨੇ ਇਹ ਸਾਰੇ ਚੈੱਕ ਕਰਨੇ ਨੇ, ਜੇ ਖਰਾਬ ਹੋ ਤਾਂ ਉਹਨੂੰ ਕੱਢ ਦਿਓ। ਤੇ ਉਸ ਤੋਂ ਬਾਅਦ ਜਿਹੜੇ ਸਿਲੈਕਟਰ ਨੇ ਇਹਨਾਂ ਨੂੰ ਤੁਸੀਂ ਪ੍ਰੋਪਰ ਤਰੀਕੇ ਨਾਲ ਦੇਖਣਾ ਹੈ। ਜੇ ਹਲਕਾ ਜਿਹਾ ਵੀ ਕਟਿਆ ਹੋਵੇ ਤਾਂ ਜਿਹੜੀ ਇਹਦੀ ਪਿੰਨ ਹੁੰਦੀ ਹੈ ਤੇ ਉਹ ਵਿੱਚੋਂ ਕੱਟ ਜਾਂਦੀ ਹੁੰਦੀ ਹੈ, ਉਹਨੂੰ ਗੇਅਰ ਗੁੱਲੇ ਨੂੰ ਬਾਹਰ ਕੱਢੋ, ਕੱਢ ਕੇ ਜਿਹੜੇ ਲੌਕ ਹੁੰਦੇ ਨੇ ਇਹ ਪਿੰਨਾਂ ਨੂੰ ਕੱਢ ਕੇ ਚੈੱਕ ਕਰੋ, ਕਿਉਂਕਿ ਜੇ ਗੁੱਲਾ ਕੱਟ ਗਿਆ ਤਾਂ ਆਪਣਾ ਗੇਅਰ ਵਾਰ-ਵਾਰ ਨਿਕਲੂਗਾ, ਠੀਕ ਹੈ ਜੀ। ਤੇ ਆਹ ਸੈਂਟਰ ਬਣਿਆ ਹੁੰਦਾ, ਠੀਕ ਹੈ, ਕੰਪਲੀਟ। ਤੇ ਜਿਹੜੀ ਆਪਣੇ ਮੋਟਰਸਾਈਕਲ ਦੇ ਵਿੱਚ ਆਵਾਜ਼ ਆਉਂਦੀ ਹੈ ਘੂੰ ਘੂੰ ਦੀ ਆਵਾਜ਼, ਦੇਖੋ ਹੀਰੋ ਹਾਂਡੇ ਮੋਟਰਸਾਈਕਲ ਦੇ ਵਿੱਚ ਤੁਸੀਂ ਆਵਾਜ਼ ਸੁਣਦੇ ਹੋਵੋਗੇ। ਉਹ ਬਹੁਤ ਵੀਰ ਕੀ ਕਰਦੇ ਨੇ, ਆਹ ਹੁੰਦਾ ਇੱਕ ਪ੍ਰਾਇਮਰੀ ਗੇਅਰ, ਜਿਵੇਂ ਕਿ ਤੁਸੀਂ ਦੇਖਦੇ ਹੋ ਹਰੇਕ ਵੀਰ ਕਹਿੰਦੇ ਨੇ ਵੀ ਪ੍ਰਾਇਮਰੀ ਗੇਅਰ ਖਰਾਬ ਹੁੰਦਾ, ਪਰ ਪ੍ਰਾਇਮਰੀ ਗੇਅਰ ਨਹੀਂ ਖਰਾਬ ਹੁੰਦਾ। ਉਹਦੇ ਵਿੱਚ ਹੁੰਦੀ ਆ ਸਤਾਰਾਂ ਟੀ ਗਰਾਰੀ ਹੁੰਦੀ ਹੈ, ਤੇ ਆ ਪੁਰਾਣੀ ਗਰਾਰੀ ਦੇਖੋ, ਸਤਾਰਾਂ ਟੀ ਗਰਾਰੀ ਹੁੰਦੀ ਹੈ ਤੇ ਉਹ ਖਰਾਬ ਹੋ ਜਾਂਦੀ ਹੈ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ।
ਇਹ ਖਰਾਬ ਵਾਲਾ ਤੇ ਹੋ ਗਿਆ।
ਤੇ ਉਹ ਗਰਾਰੀ ਹੁੰਦੀ ਹੈ ਉਹ ਖਰਾਬ ਹੋ ਜਾਂਦੀ ਹੈ ਤੇ ਉਹ ਦੰਦੇ ਦਾਗੀ ਹੋ ਜਾਂਦੇ ਨੇ, ਠੀਕ ਹੈ ਜੀ। ਇਹ ਚੀਜ਼ਾਂ ਤੁਸੀਂ ਜ਼ਰੂਰ ਧਿਆਨ ਰੱਖਣਾ। ਤੇ ਆਹ ਦੇਖੋ ਹੁਣ ਆਪਾਂ ਗੇਅਰ ਦੀ ਫਿਟਿੰਗ ਕਰਨ ਲੱਗੇ ਹਾਂ,
ਜੀ।
ਦੇਖ ਸਕਦੇ ਹੋ ਬਈ। ਤੇ ਇਸ ਤਰ੍ਹਾਂ ਫਿਟਿੰਗ ਹੋ ਜਾਂਦੀ ਹੈ, ਕਰੋ ਚੈੱਕ, ਠੀਕ ਹੈ ਜੀ। ਤੇ ਇਹਦੇ ਨੀਚੇ ਜਿਹੜੀ ਕਵਾਸ਼ਲ ਹੁੰਦੀ ਹੈ ਉਹ ਬਹੁਤ ਹੀ ਜ਼ਰੂਰੀ ਹੁੰਦੀ ਹੈ। ਗੇਅਰ ਬਾਰੇ ਵੀ ਤੁਹਾਨੂੰ ਦੱਸਾਂਗੇ ਅਲੱਗ ਤੋਂ ਵੀਡੀਓ ਬਣਾ ਕੇ। ਜਿਹੜੀ ਇਹ ਵਾਸਲ ਹੁੰਦੀ ਹੈ ਬਹੁਤ ਜ਼ਰੂਰੀ ਹੁੰਦੀ ਹੈ। ਕਈ ਵਾਰੀ ਕੀ ਹੁੰਦਾ, ਜਿਹੜੀਆਂ ਵਾਸਲਾਂ ਹੁੰਦੀਆਂ ਨੇ ਦੇਸੀ ਪਾ ਜਾਂਦੇ ਨੇ ਜਾਂ ਘਸ ਵੀ ਜਾਂਦੀਆਂ ਨੇ ਇਹ, ਤੇ ਇਹ ਘਸਣ ਦੇ ਕਾਰਨ ਜਿਹੜੇ ਹੁੰਦੀ ਹੈ ਨਾ ਗੇਅਰ ਜਿਹੜਾ ਵਾਰ-ਵਾਰ ਨਿਕਲ ਜਾਂਦਾ ਹੈ। ਇਹ ਵਾਸਲਾਂ ਦੀ ਕਿੱਟ ਵੀ ਓਰੀਜਨਲ ਆਉਂਦੀ ਹੈ ਤੇ ਉਹ ਵੀ ਤੁਸੀਂ ਪਾ ਸਕਦੇ ਹੋ। ਲੈ ਵੀ ਇਹਨੂੰ ਆਪਾਂ ਪਾਵਾਂਗੇ, ਠੀਕ ਹੈ ਜੀ। ਤੇ ਦੂਸਰੀ ਸਾਈਡ ਵੀ ਇਸ ਤਰ੍ਹਾਂ ਦੀ ਇੱਕ ਲੌਕ ਵਾਸਲ ਹੁੰਦੀ ਹੈ। ਇਹ ਵਾਸਲ ਕਿਉਂ ਪਾਈ ਜਾਂਦੀ ਹੈ? ਜਿਹੜਾ ਇਹਦਾ ਲੌਕ ਹੁੰਦਾ ਹੈ ਇਹਦੇ ਉੱਪਰ ਨਾ ਇਦਾਂ ਪੈ ਜਾਂਦੀ ਹੈ ਇਹ, ਆ ਦੇਖੋ। ਜੇ ਆਪਾਂ ਅਲੱਗ ਤੋਂ ਗਰਾਰੀ ਪਾ ਦਾਂਗੇ ਇਕੱਲੀ ਬਿਨਾਂ ਵਾਸ਼ਲ ਤੋਂ, ਉਹਦਾ ਰੀਜ਼ਨ ਕੀ ਹੁੰਦਾ ਹੈ? ਕੰਪਨੀ ਨੇ ਬਿਨਾਂ ਵਾਸ਼ਲ ਤੋਂ ਹੀ ਬਣਾਇਆ ਹੈ ਕਿ ਉਹਦਾ ਰੀਜ਼ਨ ਕੀ ਹੁੰਦਾ, ਜਿਹੜਾ ਲੌਕ ਹੋਊਗਾ ਉਹ ਘਸ ਨਾ ਜਾਵੇ, ਇਹਦੇ ਉੱਪਰ ਇਹਨੂੰ ਲੌਕ ਕੀਤਾ ਜਾਂਦਾ ਹੈ ਕਿਉਂਕਿ ਵਾਸ਼ਲ ਨੂੰ ਕੋਈ ਦਿੱਕਤ ਨਹੀਂ ਆਵੇ।
ਵੀ ਜਿਹੜੇ ਲੌਕ ਹੈ ਉਹ ਖਰਾਬ ਨਾ ਹੋਵੇ, ਉੱਪਰ ਵਾਸਲ ਪਾ ਦੇ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਗਰਾਰੀ ਹੁੰਦੀ ਹੈ ਖਾਂਚਾਂ ਵਾਲੀ, ਇਹਨੂੰ ਪਾਵਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਜਿਹੜੀ ਵਾਸ਼ਲ ਹੈ ਉਹ ਹੋਰ ਪਾਵਾਂਗੇ ਉੱਪਰ, ਚੈੱਕ ਕਰੋ। ਤੇ ਉਸ ਤੋਂ ਬਾਅਦ ਆ ਦੋਨੇ ਸਾਈਡ ਐਦਾਂ ਪਲੇਨ ਹੁੰਦੇ ਨੇ ਗਰਾਰੀਏ, ਦੇਖ ਸਕਦੇ। ਤੇ ਉਸ ਤੋਂ ਬਾਅਦ ਆਪਾਂ ਇਹ ਪਾਵਾਂਗੇ। ਗਰਾਰੀਆਂ ਦੰਦੇ ਚੈੱਕ ਕਰਨੇ ਬਹੁਤ ਜ਼ਰੂਰੀ ਨੇ, ਕਿਉਂਕਿ ਇੰਜਣ ਦੇ ਵਿੱਚ ਸਾਊਂਡ ਜਬ ਤੋਂ ਸਭ ਤੋਂ ਜ਼ਿਆਦਾ ਵੀ ਗੇਅਰ ਦੀ ਹੁੰਦੀ ਹੈ। ਕੋਈ ਹੋਰ ਚੀਜ਼ਾਂ ਦਾ ਇੰਨਾ ਸਾਊਂਡ ਨਹੀਂ ਹੁੰਦਾ ਜਿੰਨਾ ਗੇਅਰ ਦਾ ਹੁੰਦਾ, ਕਿਉਂਕਿ ਬਹੁਤ ਹੀ ਬੁਰਾ ਲੱਗਦਾ ਹੈ, ਉਹ ਆਪਣੇ ਨਵੇਂ ਵਾਲੀ ਫੀਲਿੰਗ ਨਹੀਂ ਦਿੰਦਾ, ਠੀਕ ਹੈ ਜੀ। ਇਹਨੂੰ ਆਪਾਂ ਪਾਵਾਂਗੇ। ਗੇਅਰ ਆਪਣਾ ਸਾਰਾ ਕੰਪਲੀਟ ਹੋ ਚੁੱਕਿਆ, ਦੇਖ ਸਕਦੇ ਹੋ। ਤੇ ਦੂਸਰੀ ਗਰਾਰੀ ਪਾ ਦਾਂਗੇ ਆਪਾਂ। ਉਸ ਤੋਂ ਬਾਅਦ ਜਿਹੜੀ ਇਹਦੀ ਕਿੱਕ ਸਾਫਟ ਹੈ ਉਹ ਪਾ ਦੇਣੀ, ਠੀਕ ਹੈ ਜੀ। ਕਿੱਕ ਸਾਫਟ ਪਾਤੀ। ਜਿਹੜੀ ਵਾਸ਼ਲ ਹੈ ਉੱਪਰ, ਇਹ ਬਹੁਤ ਜ਼ਰੂਰੀ ਪਾਉਣੀ ਹੈ, ਕਿਉਂਕਿ ਇਹਦੇ ਬਗੈਰ ਨਾ ਜਿਹੜਾ ਸਾਊਂਡ ਹੁੰਦਾ ਉਹ ਖਰਾਬ ਹੋ ਜਾਊ। ਉਸ ਤੋਂ ਬਾਅਦ ਆ ਗਈ ਆਪਣੀ ਕਰੈਂਕ ਸਾਫਟ। ਕਰੈਂਕ ਦੇ ਵਿੱਚ ਕੀ ਕਰਨਾ, ਜਿਹੜੇ ਬੈਰਿੰਗ ਨੇ ਉਹ ਟੋਟਲ ਨਵੇਂ ਹੋਣੇ ਚਾਹੀਦੇ ਨੇ, ਦੇਖ ਸਕਦੇ ਟੋਟਲ ਬੈਰਿੰਗ ਨਵੇਂ। ਜਿਹੜੀ ਰਾਡ ਹੈ ਉਹ ਰਿਪੇਅਰ ਨਹੀਂ ਹੋਣੀ ਚਾਹੀਦੀ, ਪਿੰਨ ਰਾਡ ਕੰਪਲੀਟ ਨਵੀਂ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਇਹਦੀ ਪਾਲਿਸ਼ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ। ਪਾਲਿਸ਼ ਇੱਕ ਵਾਰੀ ਜਦੋਂ ਖਤਮ ਹੋ ਗਈ, ਮੁੜ ਕੇ ਜਿਹੜੀ ਲਾਈਫ ਹੈ ਇੰਜਣ ਦੀ ਉਹ ਨਹੀਂ ਇੰਨਾ ਜ਼ਿਆਦਾ ਬਣਦੀ ਜਿੰਨੀ ਜ਼ਿਆਦਾ ਕੰਪਲੀਟ ਪਾਉਣ ਤੇ ਬਣਦੀ ਹੈ। ਲੈ ਹੁਣ ਆਪਾਂ ਨੂੰ ਕਰੈਂਕ ਬਿਠਾ ਦਾਂਗੇ। ਕਰੈਂਕ ਤੇ ਕਦੇ ਸੱਟ ਨਹੀਂ ਲਾਉਣੀ, ਠੀਕ ਹੈ ਜੀ। ਕਦੇ ਐ ਨਾ ਹੋਵੇ ਹਥੌੜਿਆਂ ਨਾਲ ਕੁੱਟੋ ਕਰੈਂਕ ਨੂੰ, ਤੁਸੀਂ ਐਦਾਂ ਫੜਨੇ ਕਰੈਂਕ ਨੂੰ, ਇੱਕ ਰਾਡ ਦੱਬਣਾ ਇੱਧਰੋਂ, ਬਸ ਹਲਕੇ ਹਲਕੇ ਐਦਾਂ ਦੱਬ ਦੇਣਾ। ਦੇਖੋ ਐਦਾਂ ਕਰੈਂਕ ਆਪਣੀ ਫਿਟਨੈਸ ਹੋ ਜਾਣੀ, ਠੀਕ ਹੈ ਜੀ। ਮੰਗੇ ਲਈ ਵੀਡੀਓ ਨੂੰ ਜ਼ਰੂਰ ਤੇ ਦੇਖਿਓ, ਆਪਾਂ ਕਈ ਸਾਰੇ ਪਾਰਟ ਬਣਾਵਾਂਗੇ। ਤੇ ਇਸ ਤੋਂ ਬਾਅਦ ਕਿਉਂਕਿ ਆਪਾਂ ਇਹ ਜਿਹੜਾ ਪਾਰਟ ਆਪਾਂ ਕੰਪਲੀਟ ਤਾਂ ਨਹੀਂ ਕੀਤਾ, ਇਸ ਤੋਂ ਬਾਅਦ ਪਹਿਲਾਂ ਇਹਦਾ ਗੇਅਰ ਹੈ ਜਿਹੜਾ ਉਹਨੂੰ ਬਾਹਰ ਕੱਢ ਕੇ ਦਿਖਾਵਾਂਗੇ ਵੀ ਕਿਹੜਾ ਗੇਅਰ ਕਿਹੜੇ ਨਾਲ ਕੰਮ ਕਰਦਾ, ਕਿਵੇਂ ਕੰਮ ਕਰਦਾ, ਵੀ ਇੰਨਾ ਤਾਕਤ ਹੈ ਜਿਹੜੀ ਉਹ ਕਿੱਦਾਂ ਬਣ ਜਾਂਦੀ ਹੈ। ਲੈ ਵੀ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਸਾਡਾ ਕੰਮ ਤੁਹਾਨੂੰ ਕਿੱਦਾਂ ਲੱਗਦਾ ਹੈ। ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਹਾਂਜੀ ਮੁੰਡੇ, ਸਮਝ ਆਈ ਤੁਹਾਨੂੰ ਪ੍ਰੋਪਰ ਤਰੀਕੇ ਨਾਲ?
ਹਾਂਜੀ ਹਾਂਜੀ।
ਤੇ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਮਿਲਦੇ ਹਾਂ ਨੈਕਸਟ ਟਾਈਮ।